ਕੀਟਾਂ ਅੰਦਰ ਕੀਟ ਕਰ ਦੋਸ਼ੀ ਦੋਸ਼ ਧਰੇ, ਇਹ ਸ਼ੁੱਧ ਪਾਠ ਹੈ। ਅਸੀਂ ਕੀ ਪੜ੍ਹਦੇ ਹਾਂ? ਕੀਟਾਂ ਅੰਦਰ ਕੀਟ ਕਰ ਦੋਸ਼ੀ ਦੋਸ਼ ਧਰੇ। ਉਹਦਾ ਅਰਥ ਹੈ ਕੀਟਾਂ ਅੰਦਰ ਕੀਟ ਕਰ ਦੋਸ਼ੀ ਦੋਸ਼ ਧਰੇ। ਜਿਹੜਾ ਨਾਮ ਨਹੀਂ ਜਪਦਾ ਨਾ, ਪ੍ਰਮਾਤਮਾ ਉਹਨੂੰ ਕੀੜਿਆਂ ਦੇ ਵਿੱਚੋਂ ਨਿਮਾਣਾ ਜਿਹਾ ਕੀੜਾ ਸਮਝਦਾ ਹੈ। ਕੀਟਾਂ ਅੰਦਰ ਕੀਟ, ਉਹਨੂੰ ਕੀ ਕਰਦੇ? ਕਰ ਦੋਸ਼ੀ, ਉਹਦੇ ਉੱਪਰ ਦੋਸ਼ ਧਰ ਕੇ ਦੋਸ਼ ਧਰੇ। ਅਸੀਂ ਕੀ ਪੜ੍ਹਦੇ ਹਾਂ? ਕੀਟਾਂ ਅੰਦਰ ਕੀਟ ਕਰ, ਸਵੇਰੇ ਉੱਠ ਕੇ ਵਾਹਿਗੁਰੂ ਨੂੰ ਕਹਿੰਦੇ ਦੋਸ਼ੀ, ਹੁਣ ਦੋਸ਼ੀ ਬਣਾ ਦਿੰਦੇ, ਦੋਸ਼ੀ ਦੋਸ਼ ਧਰੇ। ਸਿਰਫ ਵਿਸ਼ਰਾਮ ਜਿਹੜਾ ਅੱਗੇ ਪਿੱਛੇ ਦਿੱਤਾ ਤਾਂ ਉਹਦਾ ਅਰਥ ਦਾ ਅਨਰਥ ਬਣਦਾ। ਇੱਕ ਪੰਕਤੀ ਆਉਂਦੀ ਹੈ, ਗੁਰ ਅਰਜੁਨ ਘਰ ਗੁਰੂ ਰਾਮਦਾਸ ਭਗਤ ਉਤਰ ਆਏ। ਜੇ ਹੁਣ ਅਸੀਂ ਉਹਦਾ ਵਿਸ਼ਰਾਮ ਦੇ ਦਈਏ ਗੁਰੂ ਅਰਜਨ ਘਰ, ਉਲਟਾ ਹੋ ਜਾਏਗਾ ਨਾ, ਪੁੱਤਰ ਦੇ ਘਰ ਪਿਤਾ ਪੈਦਾ ਹੋਇਆ। ਗੁਰ ਅਰਜਨ ਘਰ ਗੁਰੂ ਰਾਮਦਾਸ ਭਗਤ ਉਤਰ ਆਏ।